ਇਹ ਨਹੀਂ ਦੂਰ ਕਰ ਸਕਦਾ ਗਰੀਬ ਦੀ ਗਰੀਬੀ ਗਰੀਬ ਦਾ ਬੱਚਾ ਖੁਦ ਕਰ ਸਕਦਾ ਹੈ ਦੂਰ ਜੇ ਉਹਨੂੰ ਹੈਲਥ ਤੇ ਕੁਆਲਟੀ ਐਜੂਕੇਸ਼ਨ ਮਿਲ ਜੇ ਉਸ ਤੋਂ ਵੱਡਾ ਕੋਈ ਪੁੰਨ ਨਹੀਂ ਸਿੱਖਿਆ দান ਤੋਂ ਵੱਡਾ ਕੋਈ ਪੁੰਨ ਨਹੀਂ ਤੇ ਸਭ ਤੋਂ ਵੱਡੀ ਗੱਲ ਹੈ ਕਿ ਇਹ ਸੰਸਥਾ ਕਿੰਨੇ ਸਾਲਾਂ ਤੋਂ ਇਹ ਕਰਦੀ ਆ ਰਹੀ ਹੈ ਕਾਲਜਸ ਦੇ ਵਿੱਚ ਸਕੂਲਾਂ ਦੇ ਵਿੱਚ ਸਿੱਖਿਆ ਦਾ ਪ੍ਰਚਾਰ ਔਰ ਕੁਆਲਟੀ ਸਿੱਖਿਆ ਦਾ ਪ੍ਰਚਾਰ ਫਿਰ ਦੂਜਾ ਆ ਗਿਆ ਹੈਲਥ ਪੀਜੀਆਈ ਗੱਡੀ ਜਾਂਦੀ ਹੈ ਲੰਗਰ ਵਾਲੀ ਹਰ ਰੋਜ਼ ਅੱਜ ਜ਼ਮਾਨਾ ਹੈ ਪੁੱਤ ਪਿਓ ਨੂੰ ਰੋਟੀ ਨਹੀਂ ਖਵਾਉਂਦਾ ਔਲਾਦ ਮਾਪਿਆਂ ਨੂੰ ਰੋਟੀ ਨਹੀਂ ਖਵਾਉਂਦੀ ਇੱਥੋਂ ਗੱਡੀਆਂ ਭਰ ਕੇ ਉਹਨਾਂ ਜਿਹੜੇ ਜਿਨ੍ਹਾਂ ਨੂੰ ਜਿਹਨਾਂ ਦਾ ਇਲਾਜ ਚੱਲ ਰਿਹਾ ਹੈ ਜਾਂ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਵਾਸਤੇ ਇੱਥੇ ਇਤੋਂ ਲੰਗਰ ਜਾ ਰਿਹਾ ਹੈ ਕਿਸੇ ਕੀਮਤ 'ਚ ਇਸ ਸੇਵਾ ਦੀ ਕਿਸੇ ਕ੍ਰੰਤੀ 'ਚ ਮੁੱਲ ਨਹੀਂ ਪਾਇਆ ਜਾ ਸਕਦਾ ਕਹਿੰਦਾ ਮਾਂ ਉਦੋਂ ਬਹੁਤ ਰੋਂਦੀ ਸੀ ਜਦੋਂ ਛੋਟਾ ਮੁੰਡਾ ਰੋਟੀ ਨਹੀਂ ਸिखਾਂਦਾ ਬੱਚਾ ਸੀ ਜਦੋਂ ਮਾਂ ਉਦੋਂ ਬਹੁਤ ਰੋਂਦੀ ਸੀ ਜਦੋਂ ਛੋਟਾ ਮੁੰਡਾ ਰੋਟੀ ਨਹੀਂ ਖਾਂਦਾ ਮਾਂ ਅੱਜ ਵੀ ਬਹੁਤ ਰੋਂਦੀ ਹੈ ਕਿਉਂਕਿ ਛੋਟਾ ਮੁੰਡਾ ਰੋਟੀ ਨਹੀਂ ਦਿੰਦਾ ਆ ਹਾਲਤ ਹੋ ਗਈ ਸਕੇ ਅਨਾਥ ਆਸ਼ਰਮ ਖੁੱਲ ਗਏ ਵਿਰਧ ਆਸ਼ਰਮ ਖੁੱਲ ਗਏ ਜਿਹੜੇ ਸਮਾਜ ਦੇ ਵਿੱਚ ਵਿਰਧ ਆਸ਼ਰਮ ਖੁੱਲ ਜਾਣ ਜਿਆਦਾ ਸੰਖਿਆ 'ਚ ਇਹਦਾ ਮਤਲਬ ਉੱਥੋਂ ਦੇ ਜਿਹੜੇ ਲੋਕ ਨੇ ਪੱਥਰ ਦਿਲ ਹੋ ਗਏ ਉਹ ਆਪਣੇ ਮਾਪਿਆਂ ਦੀ ਸੇਵਾ ਨਹੀਂ ਕਰ ਸਕਦੇ ਕਹਿੰਦੇ ਆ ਕਿ ਜਿਹਦੇ ਘਰੇ ਮਾਪੇ ਨੇ ਬਜ਼ੁਰਗ ਉਹਨਾਂ ਨੂੰ ਤੀਰਥਾਂ ਤੇ ਜਾਣ ਦੀ ਲੋੜ ਨਹੀਂ ਪੈਂਦੀ ਆਹ ਸੰਸਥਾ ਤਾਂ ਪਤਾ ਹੀ ਨਹੀਂ ਕਿੰਨੇ ਤੀਰਥ ਹਰ ਰੋਜ਼ ਕਰਾਉਂਦੀ ਆ ਆਪਾਂ ਸਾਰੇ ਕਿਸਮਤ ਵਾਲੇ ਆ ਕਿ ਇੱਥੇ ਬੈਠ ਕੇ ਆਪਾਂ ਗੱਲਾਂ ਕਰ ਰਹੇ ਆ ਮਨੁੱਖਤਾ ਦੀ ਭਲਾਈ ਦੀ ਫਿਰ ਮੈਂ ਮੈਨੂੰ ਯਾਦ ਆ ਇਹ ਗੱਲ ਬੇਜ਼ੁਬਾਨੇ ਪੰਛੀਆਂ ਤੇ ਜਾਨਵਰਾਂ ਵਾਸਤੇ ਵੀ ਖੁਰਾਕ ਦਾ ਪਾਣੀ ਦਾ ਪੀਣ ਦਾ ਪ੍ਰਬੰਧ ਕਰਨਾ ਇਹ ਬਹੁਤ ਵੱਡੀ ਗੱਲ ਆ ਕੁਦਰਤ ਵੱਲੋਂ ਸ਼ਾਇਦ ਸੰਯੋਗ ਹੀ ਕਹਿ ਲੋ ਕਿ ਮੈਂ ਆਪਣੇ ਘਰੇ ਜਦੋਂ ਤੋਂ ਮੈਂ ਆਪਣੇ ਪਿੰਡੋਂ ਬਾਹਰ ਨਿਕਲਿਆ ਤਾਂ ਮੈਂ ਅੱਜ ਵੀ ਆਪਣੇ ਘਰੇ ਸਤਨਾਜਾ ਪਾ ਕੇ ਜਿਹੜੀ ਜਿਹੜਾ ਲੌ ਉਹਦੇ ਵਿੱਚ ਖੰਡਾ ਕੇ 5 6 ਪਾਣੀ ਹਰ ਰੋਜ਼ ਕੁੱਗੀਆਂ ਗਟਾਰਾਂ ਚਿੜੀਆਂ ਮੋਰ ਉੱਥੋਂ ਪਾਣੀ ਪੀਂਦੇ ਨੇ ਸਤਨਾਜਾ ਆਪਣਾ ਆਪਣਾ ਆਖਰਾ ਦੇ ਬੇਸੂਬਾਨੇ ਨੇ ਉਹ ਫਿਰ ਪਰਮਾਨੰਦ ਕਹਿੰਦੇ ਨੇ ਕਿ ਜਿਹੜਾ ਚੁੰਝ ਦਿੰਦਾ ਹੈ ਉਹ ਫਿਰ ਚੋਗਾ ਵੀ ਦਾ ਬਹਿ ਦਿੰਦਾ ਹੈ ਜਿਹਨੇ ਚੁੰਨੇ ਤੇ ਦਿੱਤੀ ਲੈਂਦਾ ਹੈ ਉਹ ਹੋਗਾ ਔਰ ਔਰ ਚੁੰਝ ਵੀ ਫਿਰ ਚੋਗੇ ਦੇ ਹਿਸਾਬ ਨਾਲ ਦਿੰਦਾ ਹੈ ਕਈ ਜਾਨਵਰਾਂ ਦੀ ਚੁੰਝ ਬਹੁਤ ਵੱਡੀ ਹੁੰਦੀ ਹੈ ਕਿਉਂਕਿ ਉਹਨੇ ਚੋਗਾ ਥੱਲੋਂ ਕੱਢਣਾ ਹੁੰਦਾ ਹੈ ਚਿੜੀ ਦਾ ਚਿੜੀ ਦੀ ਚੁੰਝ ਇੰਨੀ ਕੁ ਹੁੰਦੀ ਐ ਲੋਕੋ ਦਾ ਚੋਗਾ ਉਪਰ ਹੀ ਪਿਆ ਹੁੰਦਾ ਐ ਸੋ ਉਹ ਤੋਂ ਵੱਡਾ ਸ਼ਕਤੀਮਾਨ ਕੋਈ ਹੋ ਨਹੀਂ ਸਕਦਾ ਔਰ ਥੱਲੇ ਆ ਕੇ ਸਵਾਮੀ ਜੀ ਵਰਗੇ ਲੋਕ ਤੁਹਾਡਾ ਜਿਹੜਾ ਸਮਾਵਾ ਜਾਂ ਤੁਹਾਡਾ ਜਿਹੜਾ ਦਸਵੰਦ ਐ ਉਹੋ ਪੰਛੀਆਂ ਜਨੌਰਾਂ ਬੇਸਹਾਰਾ ਲੋਕਾਂ ਵਾਸਤੇ ਵਰਤਨੇ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ ਸੋ ਮੈਂ ਤਾਂ ਜਦੋਂ ਵੀ ਮੈਨੂੰ ਕਿਤੇ ਐਮਐਲਏ ਸਹਿਬਾਨ ਬੈਠੇ ਨੇ ਕਿਤੇ ਮੌਕਾ ਮਿਲਦਾ ਹੈ ਕਿ ਕਿਤੇ ਕਿਸੇ ਅਸੀ ਜਗ੍ਹਾ ਤੇ ਜਾਣਾ ਜਿੱਥੇ ਬਹੁਤ ਰੋਹਾਨੀ ਰੂਹਾਂ ਆਈਆਂ ਹੋਣਗੀਆਂ ਬਹੁਤ ਸੰਤ ਮਹਾਪੁਰਸ਼ ਆਏ ਹੋਣਗੇ ਕੋਈ ਪੁਰਾਣੇ ਜਨਮਾਂ ਦੇ ਪੁੰਨੀ ਨੇ ਆਪਣੇ ਕਿ ਅੱਜ ਪਦਾਰਥਵਾਦੀ ਜ਼ਮਾਨੇ 'ਚ ਵੀ ਆਪਣਾ ਘਰ-ਬਾਰ ਤੇ ਆਪਣੀਆਂ ਕਬੀਲਦਾਰੀਆਂ ਛੱਡ ਕੇ ਲੋਕਾਂ ਨੂੰ ਲੋਕਾਈ ਨੂੰ ਸੁਧਾਰਨ ਤੇ ਲੱਗੇ ਨੇ ਔਰ ਸਾਡਾ ਤਾਂ ਵਿਰਸਾ ਹੀ ਇਹ ਆ ਆ ਧਰਤੀ ਤਹੀ ਜ਼ੁਲਮ ਦੇ ਖਿਲਾਫ ਲੜਨ ਦੀ ਤੇ ਗਰੀਬਾਂ ਦੇ ਹੱਕ 'ਚ ਖੜਨ ਦੀ ਧਰਤੀ ਹੈ। ਇਹ ਧਰਤੀ ਅਨੰਤ ਪ੍ਰਸਾਦੀ ਧਰਤੀ ਹੈ। ਸਾਡੇ ਗੁਰੂਆਂ ਨੇ ਸਾਨੂੰ ਇਹੀ ਦੱਸਿਆ ਗਰੀਬ ਦੇ ਹੱਕ 'ਚ ਖੜਨਾ ਹੈ। ਕਿਉਂਕਿ ਗਰੀਬ ਦੀ ਹਾ ਤੇ ਪ੍ਰਮਾਤਮਾ ਦੀ ਦਰਗਾਹ ਕੋਈ ਬਾਈਪਾਸ ਨਹੀਂ ਸਿੱਧਾ ਰਾਹ ਜਾਂਦਾ ਹੈ। ਗਰੀਬ ਦੀ ਹਾ ਨਾਲੋਂ ਕਦੇ ਮੈਂ ਵੀ ਇਹੀ ਅਰਦਾਸ ਕਰਦਾ ਰਹਿਣਾ ਪ੍ਰਮਾਤਮਾ ਅੱਗੇ ਹਰ ਰੋਜ਼ ਸ਼ਾਮ ਸਵੇਰੇ ਕਿ ਪ੍ਰਮਾਤਮਾ ਐਡੀ ਵੱਡੀ ਇੱਜ਼ਤ ਬਖਸ਼ਦੀ ਐਡਾ ਵੱਡਾ ਮਾਣ ਬਖਸ਼ਦਾ ਆਉਦਾ ਬਖਸ਼ਦਾ ਬਸ ਹੁਣ ਇੱਕ ਸਮਤ ਬਖਸ਼ੀ ਬਲ ਬਖਸ਼ੀ ਕਿ ਮੇਰੇ ਮੇਰੀ ਕਲਮ ਚੋਂ ਕੋਈ ਇਹੋ ਜਿਹਾ ਫੈਸਲਾ ਨਾ ਨਿਕਲੇ ਜਿਹਦੇ ਨਾਲ ਕਿਸੇ ਦੇ ਘਰ ਦਾ ਚੁੱਲ੍ਹਾ ਬੁਝਦਾ ਹੋਵੇ ਇਹੋ ਜਿਹੇ ਫੈਸਲੇ ਜ਼ਰੂਰ ਕਰਵਾ ਦੀ ਮੈਨੂੰ ਪਮੇ ਅਤੀ ਰਾਤ ਨੂੰ ਉਠਾ ਕੇ ਜਿਹਦੇ ਨਾਲ ਕਿਸੇ ਘਰ ਦੀ ਕਬੀਲਦਾਰੀ ਲਈ ਤੇ ਚੜ੍ਹਦੀ ਹੋਵੇ ਸੁਮੇ ਹਰ ਰੋਜ਼ ਇਹ ਅਰਦਾਸ ਕਰਦਾ ਪਰਮਾਤਮਾ ਅਗੇ ਕਿ ਪਰਮਾਤਮਾ ਜਿੰਨੀ ਇੱਜ਼ਤ ਬਖਸ਼ੀ ਐ ਪਮੇ ਵਧਾਈ ਨਾ ਪਰ ਇਹੋ ਘਟਣ ਨਾ ਦੇ ਕੈਮ ਰੱਖ ਲਈ ਨਹੀਂ ਕਿਉਂਕਿ ਕੋਈ ਮੁੱਲ ਨਹੀਂ ਹੈਗਾ ਜੀ ਕੋਈ ਮੁੱਲ ਨਹੀਂ ਹੈਗਾ ਲੋਕਾਂ ਦੇ ਪਿਆਰ ਦਾ ਕਈ ਜਨਮ ਮੈਂ ਹਰ ਸਾਹ ਬਾਅਦ ਵੀ ਧੰਨਵਾਦ ਕਹਿਣ ਲੱਗ ਜਾ ਤਾਂ ਵੀ ਜਨਮ ਲੱਗ ਜਾਣਗੇ ਮੈਨੂੰ ਲੋਕਾਂ ਦਾ ਧੰਨਵਾਦ ਕਰਨ ਵਾਸਤੇ ਔਰ ਇਸ ਪੱਧਰ ਤੇ ਪਰਮਾਤਮਾ ਨੇ ਇੱਜ਼ਤ ਮਾਨ ਬਖਸ਼ਿਆ ਲੋਕਾਂ ਦੀ ਪਰਮਾਤਮਾ ਵਾਸ਼ਿਤ ਬਸਦਾ ਜੀ ਸੋ ਮੈਨੂੰ ਖੁਸ਼ੀ ਹੈ ਜੇ ਇਸ ਗੱਲ ਦੀ ਹੈ ਕਿ ਸਰਕਾਰਾਂ ਇਕੱਲੀਆਂ ਨਹੀਂ ਕਰ ਸਕਦੀਆਂ ਇਹ ਕੰਮ ਜਦੋਂ ਸੰਸਥਾਵਾਂ ਨਾਲ ਆ ਜਾਣ ਜਦੋਂ ਨਾਲ ਇਸ ਤਰ੍ਹਾਂ ਦੀਆਂ ਸੰਸਥਾਵਾਂ ਆ ਕੇ ਕਹਿਣ ਕਿ ਜੀ ਅਸੀਂ ਇੱਥੇ ਕਾਲਜ ਬਣਾਉਣਾ ਹੈ ਤੇ ਸਾਨੂੰ ਥੋੜਾ ਜਿਹਾ ਆ ਐਨਓਸੀ ਚਾਹੀਦੀ ਹੈ ਤੇ ਉਹ ਕਾਲਜ ਦੁੱਗਣਾ ਤਿੱਗਣਾ ਬਣਾ ਕੇ ਅਸੀਂ ਪੇਸ਼ ਕਰਾਂਗੇ ਮੇਰੀ ਅਬਦੀ ਡਿਊਟੀ ਬਣਦੀ ਹੈ ਮੈਂ ਇੱਕ ਟੀਚਰ ਦਾ ਬੇਟਾ ਮੈਂ ਐਜੂਕੇਸ਼ਨ ਫੀਲਡ ਦੇ ਵਿੱਚ ਮੈਂ ਕੰਮ ਕਰ ਰਿਹਾ ਸਕੂਲ ਬਣਾ ਰਹੇ ਹਾਂ ਹਸਪਤਾਲ ਬਣਾ ਰਹੇ ਹਾਂ ਮੈਂ ਕੋਈ ਇੱਥੇ ਰੈਲੀ ਕਰਨ ਨਹੀਂ ਆਇਆ ਨਾ ਹੀ ਮੈਂ ਕੋਈ ਚੋਣ ਨਿਸ਼ਾਨ ਜਾਂ ਕੋਈ ਮੈਂ ਤਾਂ ਦਰਸ਼ਨ ਕਰਨ ਆਇਆ ਔਰ ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਮੈਂ ਵਧਾਈ ਦੇਣ ਆਇਆ ਕਿ ਤੁਸੀਂ ਬਹੁਤ ਕਿਸਮਤ ਵਾਲੇ ਹੋ ਜਿਹੜੇ ਜਿਹੜੇ ਚਰਨਾ ਚ ਤੁਸੀਂ ਬੈਠੇ ਹੋ ਇੱਥੋਂ ਵਿਦਿਆ ਵਿਚਾਰੀ ਤਪਾਰੂਪਕਾਰੀ ਤੇ ਇੱਥੋਂ ਫਾਂ ਖੇਤ ਚ ਬਾਡੀ ਕਰਨ ਵੇਲੇ ਥੋੜੀ ਜੀ ਕਣਕ ਛੱਡ ਦਿੰਨੇ ਆ ਥੋੜਾ ਜਿਹਾ ਬਾਜਰਾ ਥੋੜਾ ਜਿਹਾ ਜਿਹੜਾ ਫਸਲ ਆ ਉਹਦਾ ਹਿੱਸਾ ਛੱਡ ਦਿੰਨੇ ਆ ਕਿ ਬੇਜ਼ਵਾਨੇ ਜਨੌਰ ਖਾ ਲੈਣਗੇ ਆਪਾਂ ਉਹ ਲੋਕ ਆ ਜੀ ਸਾਨੂੰ ਤਾਂ ਗੁਰੂ ਸਾਹਿਬ ਨੇ 20 ਰੁਪਏ ਦਾ ਲੰਗਰ ਬਖਸ਼ਿਆ ਸੀ ਉਹ 20 ਰੁਪਏ ਦੀ ਐਫ ਡੀ ਰਹਿੰਦੀ ਦੁਨੀਆ ਤੱਕ ਰਹੂਗੀ ਉਹ ਮੁੱਕਣੀ ਨਹੀਂ ਦੁਨੀਆ ਭਰ ਚ ਕੋਈ ਕੋਈ ਆਫਤ ਆ ਜਾਏ ਕੋਈ ਜੰਗ ਲੱਗ ਜਾਏ ਕੋਈ ਪਹਚਾਲ ਆ ਜੇ ਬਾਕੀ ਇੰਟਰਨੈਸ਼ਨਲ ਸੰਸਥਾਵਾਂ ਪਹੁੰਚਣ ਨਾ ਪਹੁੰਚਣ ਸਾਡਾ ਗੁਰਨਾਨਕ ਸਾਹਿਬ ਦਾ ਲੰਗਰ ਜ਼ਰੂਰ ਲੱਗ ਜਾਂਦਾ ਉੱਥੇ ਸਭ ਤੋਂ ਪਹਿਲਾਂ ਇਹ ਸਾਨੂੰ ਬਖਸ਼ਿਸ਼ ਹੈ ਪਰਮਾਤਮਾ ਦੀ ਇਹ ਭੂਮੀ ਨੂੰ ਬਖਸ਼ਿਸ਼ ਹੈ ਸੋ ਆਚਾਰੀਆ Swami ਚੇਤਨਾਨਨ ਜੀ ਮੈਨੂੰ ਅਸ਼ੀਰਵਾਦ ਦਿੱਤਾ ਉਹਨਾਂ ਨੇ ਔਰ ਉਹਨਾਂ ਨੇ ਵੀ ਮੈਨੂੰ ਹੁਣ ਇਹੀ ਕਿਹਾ ਕਿ ਤੁਸੀਂ ਜੋ ਕਰ ਰਹੇ ਹੋ ਬਸ ਓਨੈਸਟੀ ਨਾਲ ਕਰਦੇ ਰਹੋ ਇਤੋਂ ਵੱਡਾ ਅਸ਼ੀਰਵਾਦ ਕੀ ਮਿਲ ਸਕਦਾ ਈਮਾਨਦਾਰੀ ਤੋਂ ਵੱਡਾ ਕੋਈ ਦੌਲਤ ਨਹੀਂ ਹੈਗੀ ਈਮਾਨਦਾਰੀ ਤੋਂ ਵੱਡੀ ਜੇ ਕਿਸੇ ਨੂੰ ਮਿਲ ਜੇ ਲੋਕ ਛੇਤੀ ਛੇਤੀ ਆਪਣੇ ਦਿਲਾਂ 'ਚ ਜਗ੍ਹਾ ਨਹੀਂ ਦਿੰਦੇ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਉਣ ਵਾਸਤੇ ਕਾਲਣਾ ਕਾਲਣੀਆਂ ਪੈਂਦੀਆਂ ਨੇ ਤਾਂ ਲੋਕ ਜਿਹੜੇ ਨੇ ਉਹ ਤੁਹਾਨੂੰ ਜਗ੍ਹਾ ਦਿੰਦੇ ਆ ਸੁਆਮੀ ਜੀ ਵਰਗੇ ਆ ਜਿਹੜੇ ਸਾਰੇ ਆ ਰੂਹਾਂ ਬੈਠੀਆਂ ਨੇ ਇਹਨਾਂ ਨੇ ਕਾਲਣਾ ਕਾਲੀਆਂ ਹੋਈਆਂ ਨੇ ਤਾਂ ਆਪਣੀ ਆਪਣੀ ਜਗ੍ਹਾ ਤੇ ਇਹਨਾਂ ਦੀ ਮੰਨਤਾ ਹੈ ਮੰਨਤਾ ਕੀ ਹੈ ਕਿ ਗੁਰੂ ਜੀ ਰਾਹ ਦੱਸ ਦੋ ਗੁਰੂ ਜਦੋਂ ਰਾਹ ਦਸੇਰੇ ਹੋਣ ਸ਼ਹੀਦ ਜਦੋਂ ਸਾਨੂੰ ਆਜ਼ਾਦੀਆਂ ਲੈਣ ਵਾਸਤੇ ਆਪਣੀਆਂ ਜਵਾਨੀਆਂ ਲੇਖੇ ਲਾਈਆਂ ਹੁਣ ਦੇਸ਼ ਦੇ ਫਿਰ ਉਹ ਤੋਂ ਉਹ ਤੋਂ ਵੱਡਾ ਕੌਮ ਉਹ ਤੋਂ ਵੱਡੀ ਕੌਮ ਕਿਸਮਤ ਵਾਲੀ ਨਹੀਂ ਹੋ ਸਕਦੀ ਇੱਕ ਰਾਜਾ ਸੀ ਰਾਜਾ ਸੀ ਰਾਜੇ ਨੇ ਬੁਲਾਏ ਸਾਰੇ ਵਜ਼ੀਰ ਕਿ ਮੇਰੀ ਮਹਿਮਾ ਕਿਵੇਂ ਹੋ ਸਕਦੀ ਹੈ ਲੋਕ ਮੇਰੀ ਬੱਲੇ ਬੱਲੇ ਕਿਵੇਂ ਕਰ ਸਕਦੇ ਨੇ ਉਹ ਕਹਿੰਦੇ ਜੀ ਆਪਦੇ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਨੂੰ ਖੋਲ ਦੋ ਥੋੜੀ ਬੱਲੇ ਬੱਲੇ ਹੋ ਜਾਊਗੀ ਉਹ ਇੱਕ ਫਕੀਰ ਨੂੰ ਪਤਾ ਲੱਗ ਗਿਆ ਕਿ ਰਾਜਾ ਪੈਸੇ ਦਾ ਮਾਣ ਕਰਦਾ ਹੈ ਕਹਿੰਦਾ ਕੋਈ ਗੱਲ ਨਹੀਂ ਅਨਾਉਂਸਮੈਂਟ ਕਰਤੀ ਕਿ ਇੱਥੇ ਰਾਜਾ ਆਪਣੇ ਖਜ਼ਾਨੇ ਦਾ ਮੂੰਹ ਖੋਲੂਗਾ ਲਾਈਨ ਲੱਗ ਕੇ ਆ ਜਾਓ ਉਹ ਫਕੀਰ ਵੀ ਲਾਈਨ 'ਚ ਲੱਗ ਗਿਆ ਲੋਕਾਂ ਨੂੰ ਮੋਹਰਾਂ ਸੋਨਾ ਬੰਡੀ ਦੇ ਬੰਡੀ ਦੇ ਲੰਬੀ ਲਾਈਨ ਸੀ ਜਦੋਂ ਫਕੀਰ ਦੀ ਵਾਰੀ ਆਈ ਉਹਨੇ ਆਖਿਆ ਜੀ ਮੈਂ ਤਾਂ ਵਾਰੀ ਤਾਂ ਆ ਗਈ ਆਹ ਵਿਚਾਰਾ ਪਖਾਰੀ ਬੈਠਾ ਇੱਕ ਆਜਾ ਬੰਦਾ ਹੈ ਹੈਂਡੀਕੈਪਟ ਹੈ ਜਿਹਦਾ ਹਜੇ ਲਾਈਨ 'ਚ ਵੀ ਨਹੀਂ ਲੱਗਿਆ ਇਹ ਤਾਂ ਵਾਰੀ ਬਹੁਤ ਲੇਟ ਆਊ ਉਹਨੇ ਕੀ ਕੀਤਾ ਆਪ ਅਬਦੇਲੀ ਜਗ੍ਹਾ ਉਹ ਪਖਾਰੇ ਨੂੰ ਦੇਤੀ ਉਹ ਜਿਹੜਾ ਅਪਾਹਜ ਸੀ ਕਹਿੰਦੇ ਮੇਰੀ ਥਾਂ ਤੇ ਤੂੰ ਲੈ ਲੈ ਮੈਂ ਦੁਆਰੇ ਆ ਜਾਣਾ ਦੁਆਰੇ ਲਾਈਨ 'ਚ ਲੱਗ ਗਿਆ ਜਦੋਂ ਦੁਆਰੇ ਵਾਰੀ ਆਈ ਫੇਰ ਕੋਈ ਨਾ ਕੋਈ ਬੈਠਾ ਸੀ ਬੇਸਹਾਰਾ ਕਹਿੰਦਾ ਯਾਰ ਤੂੰ ਤਾਂ ਲਾਈਨ 'ਚ ਵੀ ਨਹੀਂ ਲੱਗਿਆ ਤੁਹਾਡਾ ਜਾਂ ਮੇਰੀ ਜਗ੍ਹਾ ਤੇ ਆ ਜਾ ਮੈਂ ਦੁਬਾਰੇ ਲਾਈਨ 'ਚ ਲੱਗ ਜਾਂਦਾ ਜਦੋਂ 15 20 ਵਾਰੀ ਐਦਾਂ ਕੀਤਾ ਸਾਰੇ ਸ਼ਹਿਰ 'ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ ਉਹ ਫਕੀਰ ਦੀ ਬੱਲੇ ਬੱਲੇ ਕਿ ਇੱਕ ਬੰਦਾ ਯਾਰ ਆਪਦੀਆਂ ਵਾਰੀਆਂ ਹੀ ਦੇਈ ਜਾਂਦਾ ਹੈ ਕਮਾਲ ਹੈ ਫੇਰ ਲਾਈਨ 'ਚ ਲੱਗ ਜਾਂਦਾ ਹੈ ਵਾਰੀਆਂ ਉਹ ਰਾਜੇ ਨੂੰ ਕਿਸੇ ਨੇ ਦੱਸਿਆ ਕਿ ਐਵੇਂ ਹੋ ਗਿਆ ਰਾਜਾ ਬੜਾ ਗੁੱਸੇ 'ਚ ਹੋਇਆ ਕਹਿੰਦਾ ਯਾਰ ਖਜ਼ਾਨਾ ਮੈਂ ਲਟਾ ਰਿਹਾ ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਹੈ ਕੋਈ ਨਹੀਂ ਕਹਿੰਦਾ ਮੈਂ ਆਪ ਵੰਡਾਂ ਰਾਜਾ ਆਪ ਵੰਡਣ ਲੱਗ ਗਿਆ ਉਹ ਫਕੀਰ ਦੀ ਜਦੋਂ ਵਾਰੀ ਆਈ ਫਕੀਰ ਨੇ ਫੇਰ ਕਿਸੇ ਨੂੰ ਕਹਿਤਾ ਕਹਿੰਦਾ ਵੀ ਤੂੰ ਆ ਜਾ ਤੂੰ ਆ ਜਾ ਮੈਂ ਬਾਅਦ ਦੁਬਾਰਾ ਆ ਜੰਨਾ ਉਹ ਰਾਜਾ ਕਹਿੰਦਾ ਗੱਲ ਸੁਣ ਬਾਬਾ ਤੂੰ ਸਵੇਰ ਦਾ ਲੱਗਿਆ ਇਹ ਕੰਮ ਕਰਨ ਜਦੋਂ ਤੇਰੀ ਵਾਰੀ ਆਉਂਦੀ ਹੈ ਤੂੰ ਕਿਸੇ ਹੋਰ ਨੂੰ ਦੇ ਦਿੰਦਾ ਹੈ ਤੇ ਫੇਰ ਲਾਈਨ 'ਚ ਲੱਗ ਜੰਨਾ ਇਹ ਤੇਰੇ ਤੇ ਕਾਰਵਾਈ ਹੋਊ ਕਹਿੰਦਾ ਗੱਲ ਸੁਣੋ ਮਹਾਰਾਜ ਸਾਹਿਬ ਦੋਨੇ ਇੱਕੋ ਜਿਹੇ ਆ ਕਹੇ ਕਿਵੇਂ ਕਹਿੰਦਾ ਤੇਰੇ ਕੋਲੇ ਖਜ਼ਾਨਾ ਹੈ ਮੇਰੇ ਕੋਲੇ ਵਾਰੀ ਹੈ ਤੂੰ ਖਜ਼ਾਨਾ ਵੰਡੀਂ ਨਾ ਮੈਂ ਵਾਰੀ ਵੰਡੀਂ ਨਾ ਦੇਖਦੇ ਆ ਕਿ ਦੀ ਪਹਿਲਾਂ ਜਿਹੜੀ ਐ ਸਲਤਨਤ ਖਤਮ ਹੁੰਦੀ ਐ ਵਾਰੀਆਂ ਕਿ ਕਦੋਂ ਮੁੱਕੜ ਗਈਆਂ ਜੀ ਕਹਿੰਦਾ ਤੂੰ ਖਜ਼ਾਨਾ ਵੰਡ ਦੇਖਦੇ ਆ ਤੇਰਾ ਖਜ਼ਾਨਾ ਪਹਿਲਾਂ ਮੁੱਕਦਾ ਜਾਂ ਮੇਰੀ ਵਾਰੀ ਪਹਿਲਾਂ ਮੁੱਕਦੀ ਐ ਸੋ ਇਹ ਫਕੀਰ ਜਿਹੜੇ ਲੋਕ ਭਗਤ ਲੋਕ ਨੇ ਇਹ ਵਾਰੀਆਂ ਵੰਡਦੇ ਆਪਣੀਆਂ ਕਿ ਭਾਈ ਤੁਸੀਂ ਤੁਸੀਂ ਆਓ ਪੂਰੇ ਤੁਸੀਂ ਪੜੋ ਤੁਸੀਂ ਜੱਜ ਬਣੋ ਤੁਸੀਂ ਡੀਸੀ ਲੱਗੋ ਤੁਹਾਡੇ ਬੱਚੇ ਅੱਗੇ ਆਉਣ ਟੋਟਾ ਲਾਜ ਅਸੀਂ ਕਰਾਵੇਂ ਵਾਰੀਆਂ ਦਿੰਦੇ ਐ ਸੋ ਇੱਕ ਪਾਸੇ ਖਜ਼ਾਨਾ ਇੱਕ ਪਾਸੇ ਫਕੀਰ ਦੀ ਵਾਰੀ ਵੱਡਾ ਕੌਣ ਹੈ ਫਕੀਰ ਦੀ ਵਾਰੀ ਉਹ ਕਹਿੰਦਾ ਤੂੰ ਇਹ ਵੰਡੀ ਜਨਾ ਮੇਰੇ ਕੋਲ ਵਾਰੀ ਹੈ ਮੈਂ ਵਾਰੀਆਂ ਵੰਡੀ ਜਨਾ ਆਹੀ ਆਪਣੇ ਚ ਫਰਕ ਹੈ ਕਹਿੰਦਾ ਸੋ ਸਾਨੂੰ ਬੜਾ ਵਿਰਸਾ ਪਿਆ ਸਾਡੇ ਕੋਲੇ ਪੜਨ ਨੂੰ ਬੱਚਿਆਂ ਨੂੰ ਪੜਾਓ ਮੈਂ ਮਾਵਾ ਪੈਣਾ ਬਹੁਤ ਭਾਰੀ ਗਿਣਤੀ ਚਾਹੀਆਂ ਨੇ ਤੁਹਾਡੇ ਬਿਨਾ ਚੁੱਲਾ ਨਹੀਂ ਚੱਲ ਸਕਦਾ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦਾ ਬੱਚਿਆਂ ਨੂੰ ਪੜਾਓ ਔਰ ਇਸ ਗੱਲ ਦੀ ਗਾਰੰਟੀ ਹੈ ਗੁਰੂ ਸਾਹਿਬ ਦਾ ਸ਼ਹੀਦਾਂ ਦਾ ਸਵਾਮੀ ਭਗਤ ਫਕੀਰ ਲੋਕਾਂ ਦਾ ਆਸ਼ੀਰਵਾਦ ਹੈ ਕਿ ਜੇ ਤੁਹਾਡੇ ਬੱਚੇ ਪੜ੍ਹਨਗੇ ਉਹਨਾਂ ਦੀ ਵਾਰੀ ਬਿਲਕੁਲ ਇਮਾਨਦਾਰੀ ਨਾਲ ਆਊਗੀ ਇੱਕ ਗਲੀ ਵਾਲਾ ਪੈਸਾ ਵੀ ਰਿਸ਼ਵਤ ਨਹੀਂ ਹੋਊਗੀ ਕਿਸੇ ਨੂੰ ਸ਼ਿਫਾਰਿਸ਼ ਲਾਉਣ ਦੀ ਲੋੜ ਨਹੀਂ ਪਊਗੀ ਇਹ ਨਹੀਂ ਹੋ ਸਕਦਾ ਕਿ 500 ਨੰਬਰ ਦਾ ਪੇਪਰ ਹੈ 490 ਵਾਲੀ ਕੋਈ ਕੁੜੀ ਇਸ ਕਰਕੇ ਰਹਿ ਗਈ ਕਿ ਉਹਦੇ ਬਾਪੂ ਨੂੰ ਕੋਈ ਐਮਐਲਏ ਨਹੀਂ ਜਾਣਦਾ ਸੀ। ਜੋ ਉਹਦੇ ਬਾਪੂ ਕੋਲੇ ਪੈਸੇ ਨਹੀਂ ਸੀ। ਤੇ 450 ਵਾਲਾ ਕੋਈ ਬੱਚਾ ਨੌਕਰੀ ਲੈ ਗਿਆ ਕਿਉਂਕਿ ਉਹਦੇ ਕੋਲ ਪੈਸੇ ਸੀ ਜਾਂ ਸਪਾਰਸ ਸੀ ਇਹ ਨਹੀਂ ਹੋ ਸਕਦਾ। 490 ਵਾਲੇ ਨੂੰ 490 ਵਾਲੇ ਨੂੰ ਹੀ ਮਿਲੂਗੀ। ਸੋ ਇਹ ਇਹ ਸਮਅਤ ਕਿੱਥੋਂ ਆਉਂਦੀ ਹੈ? ਜਦੋਂ ਤੁਸੀਂ ਇਹੋ ਜਿਹੀ ਜਗ੍ਹਾ ਤੇ ਨਕਬਸਤਕ ਹੁੰਦੇ ਰਹੋਗੇ ਤੁਹਾਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਹੁੰਦਾ ਰਹਿੰਦਾ ਹੈ। ਕਿ ਹਾਂ ਆਪਾਂ ਨੇ ਉੱਥੋਂ ਵਾਅਦਾ ਕੀਤਾ ਸੀ ਉੱਥੇ ਆ ਪਵਿੱਤਰ ਸਟੇਜ ਹੈ। ਇਥੋਂ ਕੋਈ ਵਾਦਾ ਕੀਤਾ ਸੀ ਉਹ ਨਿਭਾਉਣਾ ਹੈ ਨਹੀਂ ਤਾਂ ਨਹੀਂ ਤਾਂ ਫਿਰ ਇੱਥੇ ਆਏ ਬੜੇ ਬੜੇ ਆਏ ਬੜੇ ਤੁਰ ਗਏ ਜਿੰਨਾ ਪਿੱਛੇ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ ਪੈਰ ਪਸਾਰ ਪਿਆ ਵਿੱਚ ਵਿੜੇ ਚੱਕੋ ਚੱਕੋ ਕਰਦੇ ਜ ਜਿੰਨਾ ਪਿੱਛੇ ਪਾਪ ਕਮਾਉਨੇ ਆ ਠੱਗੀਆਂ ਮਾਰਦੇ ਆ ਉਹ ਘਾਟਾ ਵੀ ਨਹੀਂ ਰੱਖਦੇ ਜਦੋਂ ਪ੍ਰਾਨ ਤਿਆਗ ਦਿੰਦੇ ਆ ਬੰਦਾ ਘਾਟਾ ਵੀ ਘਰੇ ਨਹੀਂ ਰੱਖਦੇ ਉਹ ਕਹਿੰਦੇ ਕੋਈ ਗੱਲ ਨਹੀਂ ਨੰਗਲਾਂ ਵਾਲੀ ਭੂਆ ਪਰਸੋਂ ਨੂੰ ਆਜੂ ਫੁੱਲਾਂ ਤੇ ਤੇਰਾ ਚੱਕੀ ਏ ਚੱਕੋ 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 ਛੇਤੀ ਚੱਕੋ ਸੋ ਇਸ ਕਰਕੇ ਭਾਈ ਜਾਣਾ ਕੱਖ ਨਹੀਂ ਇੱਥੋਂ ਕਰਮ ਜਾਣੇ ਨੇ ਚੰਗੇ ਕੰਮ ਕਰ ਜਿਓਂਗੇ ਨਾਲ ਚਾਰ ਬੰਦੇ ਯਾਦ ਕਰ ਲਿਆ ਕਰਨਗੇ ਨਹੀਂ ਤਾਂ ਇੱਥੇ ਪਹਿਲੀਆਂ ਵਰਸੀਆਂ ਮਨਾਉਣ ਦੂੰਗੀ ਪਰਿਵਾਰ ਵੀ ਭੁੱਲ ਜਾਂਦਾ ਪਹਿਲੀ ਵਰਸੀ ਤੇ ਆ ਆ ਦੇਖੋ 1912 ਤੋਂ 2002 ਤੱਕ ਦਾ ਵਰਸੀਆਂ ਆਉਣ ਵਾਲੇ 500 ਸਾਲ ਬਾਅਦ ਆਪਾਂ ਨਹੀਂ ਹੋਵਾਂਗੇ ਆਬਰਸੀਆਂ ਮਨਾਇਆ ਜਾਂਦੀਆਂ ਰਹਣਗੀਆਂ ਕਿਉਂਕਿ ਫਕੀਰਾਂ ਦੀਆਂ ਵਰਸੀ ਇਹ ਉਹਨਾਂ ਦੀਆਂ ਵਰਸੀਆਂ ਨੇ ਜਿਨੇ ਮੋਹ ਮਾਇਆ ਤਿਆਗ ਕੇ ਦੁਨੀਆ ਨੂੰ ਸੱਚੇ ਰਸਤੇ ਪਾਇਆ ਸੱਚ ਦੀ ਗੱਲ ਕੀਤੀ ਸੋ ਸਿੱ ਤਾਂ ਇਸ ਪੱਖੋਂ ਪੰਜਾਬ ਬਹੁਤ ਕਿਸਮਤ ਵਾਲਾ ਹੈ ਕਿ ਸਾਡੇ ਕੋਲੇ ਫਕੀਰ ਭਗਤ ਸ਼ਾਇਰ ਸੰਤ ਔਰ ਸੰਪਰਦਾਵਾਂ ਮੱਠਾਂ ਡੇਰੇ ਸੱਚ ਨੂੰ ਸੱਚ ਦਾ ਰਾਦ ਖਾਉਣ ਵਾਲੇ ਔਰ ਸਰ ਗੁਰਬਾਣੀ ਉਹ ਤਾਂ ਖਜ਼ਾਨਾ ਹੀ ਬਹੁਤ ਵੱਡਾ ਹੈ ਗੁਰਬਾਣੀ ਤੋਂ ਹੀ ਸਿੱਖਿਆ ਲੈ ਕੇ ਆਪਾਂ ਅੱਗੇ ਚੱਲਦੇ ਹਾਂ ਸੋ ਗੁਰੂ ਸਾਹਿਬ ਦੀ ਬਹੁਤ ਬਖਸ਼ਿਸ਼ ਹੈ ਮੈਂ ਬਹੁਤ ਮਨ ਮਨ ਅੱਜ ਮੇਰਾ ਖੁਸ਼ ਹੋਇਆ ਇਸ ਗੱਲ ਤੋਂ ਕਿ ਮੈਂ ਮੈਂ ਕੱਲਾ ਨਹੀਂ ਹੈਗਾ ਮੈਂ ਕੱਲਾ ਨਹੀਂ ਹੈਗਾ ਕਿ ਮੈਂ ਫੀਲ ਕਰਾਂ ਕਿ ਯਾਰ ਐਜੂਕੇਸ਼ਨ ਤੇ ਹੈਲਥ ਤੇ ਕੰਮ ਕਰਨਾ ਹੈ এনਵਾਇਰਨਮੈਂਟ ਤੇ ਕੰਮ ਕਰਨਾ ਹੈ ਪਵਨ ਗੁਰੂ ਪਾਣੀ ਪਤਾ ਮਾਤਾ ਤਰਤਮਾਤ ਉਹ ਪਾਣੀ ਵੀ ਬਚਾਉਣੀ ਹੈ ਹਵਾ ਵੀ ਬਚਾਉਣੀ ਹੈ ਧਰਤੀ ਬਚਾਉਣੀ ਹੈ ਇਹੋ ਜਿਹਾ ਸਸਤਾਵਾ ਜਦੋਂ ਮੇਰੇ ਨਾਲ ਨੇ ਤਾਂ ਮੇਰਾ ਹੌਸਲਾ ਦੁੱਗਣਾ ਤਿੱਗਣਾ ਚੌਗਣਾ ਹੋ ਜਾਂਦਾ ਹੈ ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਰਾਜਨੀਤਿਕ ਗੱਲਾਂ ਰੈਲੀਆਂ ਕਿਤੇ ਫੇਰ ਕਰਾਂਗੇ ਮੈਨੂੰ ਕੋਈ ਪੱਤਰਕਾਰ ਕਿਤੇ ਮੈਂ ਮੱਥਾ ਟੇਕਣ ਜਾਣਾ ਕੋਈ ਪੱਤਰਕਾਰ ਮੈਨੂੰ ਪੁੱਛ ਲਿੰਦਾ ਮੈਂ ਕਹਿੰਦਾ ਇਸ ਜਗ੍ਹਾ ਤੇ ਮੰਗਣ ਆਇਆ ਇਸ ਜਗ੍ਹਾ ਤੇ ਵੰਡਣ ਨਹੀਂ ਆਏ ਇਸ ਜਗ੍ਹਾ ਤੋਂ ਮੰਗਣਾ ਆ ਜੇ ਵੀ ਰਾਜਨੀਤੀ ਦੀ ਗੱਲ ਕਰਨੀ ਹੈ ਸੜਕ ਦੇ ਪਰਲੇ ਪਾਸੇ ਜਾ ਕੇ ਮੇਰੇ ਨਾਲ ਗੱਲ ਕਰੀਂ ਉੱਥੇ ਜਾ ਕੇ ਕੋਈ ਹੋਰ ਗੱਲ ਕਰਾਂਗੇ ਇਸ ਜਗ੍ਹਾ ਤੇ ਕੋਈ ਨਿੰਦਿਆ ਕੋਈ ਚੁਗਲੀ ਨਹੀਂ ਕਰਨੀ ਕੋਈ ਕਿਸੇ ਨੂੰ ਮਾੜਾ ਨਹੀਂ ਬੋਲਣਾ ਮੰਦਾ ਸ਼ਬਦ ਨਹੀਂ ਬੋਲਣਾ ਸੋ ਅਸੀਂ ਮੈਂ ਕਿਸਮਤ ਵਾਲਾ ਕਿ ਮੈਂ ਇੱਥੇ ਅੱਜ ਪਹੁੰਚ ਕੇ ਇਸ ਰੂਪ ਸੁਬਾਨੇ ਨੇ ਉਹ ਫਿਰ ਪਰਮਾਨੰਦ ਕਹਿੰਦੇ ਹਨ ਕਿ ਜਿਹੜਾ ਤੁਝ ਦਿੰਦਾ ਹੈ ਉਹ ਫਿਰ ਚੋਗਾ ਵੀ ਦਗਾ ਦਿੰਦਾ ਹੈ जिने चुनेते देतेला नहीं जोगा होगा और और चुंज भी फिर चोगे ਦੇ ਹਿਸਾਬ ਨਾਲ ਦਿੰਦਾ ਹੈ ਕਈ ਜਾਨਵਰਾਂ ਦੀ ਚੁੰਝ ਬਹੁਤ ਵੱਡੀ ਹੁੰਦੀ ਹੈ ਕਿਉਂਕਿ ਉਹਨੇ ਚੋਗਾ ਥੱਲੋਂ ਕੱਢਣਾ ਹੁੰਦਾ ਹੈ ਚਿੜੀ ਦਾ ਚਿੜੀ ਦੀ ਚੁੰਝ ਇੰਨੀ ਖੁੰਦੀ ਹੈ ਲੇਕਿਨ ਉਹਦਾ ਚੋਗਾ ਉੱਪਰ ਹੀ ਪਿਆ ਹੁੰਦਾ ਹੈ ਸੋ ਉਹ ਤੋਂ ਵੱਡਾ ਸ਼ਕਤੀਮਾਨ ਕੋਈ ਹੋ ਨਹੀਂ ਸਕਦਾ ਔਰ ਥੱਲੇ ਆ ਕੇ ਸਵਾਮੀ ਜੀ ਵਰਗੇ ਲੋਕ ਤੁਹਾਡਾ ਜਿਹੜਾ ਸਮਾ ਜਦ ਤੁਹਾਡਾ ਜਿਹੜਾ ਦਸਵੰਦ ਹੈ ਉਹ ਪੰਛੀਆਂ ਜਨੌਰਾਂ ਬੇਸਹਾਰਾ ਲੋਕਾਂ ਵਾਸਤੇ ਵਰਤਨੇ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ ਸੋ ਮੈਂ ਤਾਂ ਜਦੋਂ ਵੀ ਮੈਨੂੰ ਕਿਤੇ ਐਮਐਲਏ ਸਾਹਿਬਾਨ ਬੈਠੇ ਨੇ ਕਿਤੇ ਮੌਕਾ ਮਿਲਦਾ ਹੈ ਕਿ ਕਿਤੇ ਕਿਸੇ ਐਸੀ ਜਗ੍ਹਾ ਤੇ ਜਾਣਾ ਜਿੱਥੇ ਬਹੁਤ ਰੋਹਾਨੀ ਰੂਹਾਂ ਆਈਆਂ ਹੋਣਗੀਆਂ ਬਹੁਤ ਮਹਾਸੰਤ ਮਹਾਪੁਰਸ਼ ਆਏ ਹੋਣਗੇ ਕੋਈ ਪੁਰਾਣੇ ਜਨਮਾਂ ਦੇ ਪੁੰਨ ਹੀ ਨੇ ਆਪਣੇ ਕੇ ਅੱਜ ਪਦਾਰਥਵਾਦੀ ਜ਼ਮਾਨੇ 'ਚ ਵੀ ਆਪਣਾ ਘਰ-ਬਾਰ ਤੇ ਆਪਣੀਆਂ ਕਬੀਲਦਾਰੀਆਂ ਛੱਡ ਕੇ ਲੋਕਾਂ ਨੂੰ ਲੋਕਾਈ ਨੂੰ ਸੁਧਾਰਨ ਤੇ ਲੱਗੇ ਨੇ ਔਰ ਸਾਡਾ ਤਾਂ ਵਿਰਸਾ ਹੀ ਇਹ ਆ ਆ ਧਰਤੀ ਧਈ ਜ਼ੁਲਮ ਦੇ ਖਿਲਾਫ ਲੜਨ ਦੀ ਤੇ ਗਰੀਬਾਂ ਦੇ ਹੱਕ 'ਚ ਖੜਨ ਦੀ ਧਰਤੀ ਆ ਇਹ ਇਹ ਧਰਤੀ ਅਨੰਦਪੁਰ ਸਾਹਿਬ ਦੀ ਧਰਤੀ ਹੈ ਸਾਡੇ ਗੁਰੂਆਂ ਨੇ ਸਾਨੂੰ ਇਹੀ ਦੱਸਿਆ ਗਰੀਬ ਦੇ ਹੱਕ 'ਚ ਖੜਨਾ ਹੈ ਕਿਉਂਕਿ ਗਰੀਬ ਦੀ ਹਾ ਤੇ ਪ੍ਰਮਾਤਮਾ ਦੀ ਦਰਗਾਹ ਕੋਈ ਬਾਈਪਾਸ ਨਹੀਂ ਸਿੱਧਾ ਰਾਹ ਜਾਂਦਾ ਹੈ ਗਰੀਬ ਦੀ ਹਾ ਨਾ ਲੋ ਕਦੇ ਮੈਂ ਵੀ ਇਹੀ ਅਰਦਾਸ ਕਰਦਾ ਰਹਿਣਾ ਪਰਮਾਤਮਾ ਅੱਗੇ ਹਰ ਰੋਜ਼ ਸ਼ਾਮ ਸਵੇਰੇ ਕਿ ਪਰਮਾਤਮਾ ਐਡੀ ਵੱਡੀ ਇੱਜ਼ਤ ਬਖਸ਼ਦੀ ਐਡਾ ਵੱਡਾ ਮਾਣ ਬਖਸ਼ਦਾ ਔਦਾ ਬਖਸ਼ਦਾ ਬਸ ਹੁਣ ਇੱਕ ਸਮਤ ਬਖਸ਼ੀ ਬਲ ਬਖਸ਼ੀ ਕਿ ਮੇਰੇ ਮੇਰੀ ਕਲਮ ਚੋਂ ਕੋਈ ਇਹੋ ਜਿਹਾ ਫੈਸਲਾ ਨਾ ਨਿਕਲੇ ਜਿਹਦੇ ਨਾਲ ਕਿਸੇ ਦੇ ਘਰ ਦਾ ਚੁੱਲ੍ਹਾ ਬੁਝਦਾ ਹੋਵੇ ਇਹੋ ਜਿਹੇ ਫੈਸਲੇ ਜ਼ਰੂਰ ਕਰਵਾ ਦੀ ਮੈਂ ਤੋਂ ਭਾਵੇਂ ਅੱਧੀ ਰਾਤ ਨੂੰ ਉਠਾ ਕੇ ਜਿਹਦੇ ਨਾਲ ਕਿਸੇ ਘਰ ਦੀ ਕਬੀਲਦਾਰੀ ਲਈ ਤੇ ਚੜਦੀ ਹੋਵੇ ਸੋ ਮੈਂ ਹਰ ਰੋਜ਼ ਇਹ ਅਰਦਾਸ ਕਰਦਾ ਪ੍ਰਮਾਤਮਾ ਅਗੇ ਪ੍ਰਮਾਤਮਾ ਜਿੰਨੀ ਇੱਜ਼ਤ ਬਖਸ਼ੀ ਹੈ ਭਾਵੇਂ ਵਧਾਈ ਨਾ ਪਰ ਇਹ ਤੋਂ ਘਟਣ ਨਾ ਦੇ ਕੈਮ ਰੱਖ ਲਈਂ ਨਹੀਂ ਕਿਉਂਕਿ ਕੋਈ ਮੁੱਲ ਨਹੀਂ ਹੈਗਾ ਜੀ ਕੋਈ ਮੁੱਲ ਨਹੀਂ ਹੈਗਾ ਲੋਕਾਂ ਦੇ ਪਿਆਰ ਦਾ ਕਈ ਜਨਮ ਮੈਂ ਹਰ ਸਾਂ ਬਾਅਦ ਵੀ ਧੰਨਵਾਦ ਕਹਿਣ ਲੱਗ ਜਾਾਂ ਤਾਂ ਵੀ ਕਿਵੇਂ ਲੱਗ ਜਾਣਗੇ ਮੈਨੂੰ ਲੋਕਾਂ ਦਾ ਧੰਨਵਾਦ ਕਰਨ ਵਾਸਤੇ ਔਰ ਐਸ ਪੱਧਰ ਤੇ ਪਰਮਾਤਮਾ ਨੇ ਇੱਜ਼ਤ ਮਾਨ ਬਖਸ਼ਿਆ ਲੋਕਾਂ ਜੀ ਪਰਮਾਤਮਾ ਬੱਚ ਬਸਦਾ ਜੀ ਸੋ ਮੈਨੂੰ ਖੁਸ਼ੀ ਹੈ ਜੇ ਇਸ ਗੱਲ ਦੀ ਹੈ ਕਿ ਸਰਕਾਰਾਂ ਇਕੱਲੀਆਂ ਨਹੀਂ ਕਰ ਸਕਦੀਆਂ ਇਹ ਕੰਮ ਜਦੋਂ ਸੰਸਥਾਵਾਂ ਨਾਲ ਆ ਜਾਣ ਜਦੋਂ ਨਾਲ ਇਸ ਤਰ੍ਹਾਂ ਦੀਆਂ ਸੰਸਥਾਵਾਂ ਆ ਕੇ ਕਹਿਣ ਕਿ ਜੀ ਅਸੀਂ ਇੱਥੇ ਕਾਲਜ ਬਣਾਉਣਾ ਹੈ ਤੇ ਸਾਨੂੰ ਥੋੜਾ ਜਿਹਾ ਆ ਐਨਓਸੀ ਚਾਹੀਦੀ ਐ ਕਿਉਂ ਕਾਲਜ ਦੁੱਗਣਾ ਤਿੱਗਣਾ ਬਣਾ ਕੇ ਅਸੀਂ ਪੇਸ਼ ਕਰਾਂਗੇ ਮੇਰੀ ਅੱਜ ਦੀ ਡਿਊਟੀ ਬਣਦੀ ਐ ਮੈਂ ਇੱਕ ਟੀਚਰ ਦਾ ਬੇਟਾ ਹਾਂ ਮੈਂ ਐਜੂਕੇਸ਼ਨ ਫੀਲਡ ਦੇ ਵਿੱਚ ਮੈਂ ਕੰਮ ਕਰ ਰਿਹਾ ਹਾਂ ਸਕੂਲ ਬਣਾ ਰਹੇ ਹਾਂ ਹਸਪਤਾਲ ਬਣਾ ਰਹੇ ਹਾਂ ਮੈਂ ਕੋਈ ਇੱਥੇ ਰੈਲੀ ਕਰਨ ਨਹੀਂ ਆਇਆ ਨਾ ਹੀ ਮੈਂ ਕੋਈ ਚੋਣ ਨਿਸ਼ਾਨ ਜਾਂ ਕੋਈ ਮੈਂ ਤਾਂ ਦਰਸ਼ਨ ਕਰਨ ਆਇਆ ਔਰ ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਮੈਂ ਵਧਾਈ ਦੇਣ ਆਇਆ ਕਿ ਤੁਸੀਂ ਬਹੁਤ ਕਿਸਮਤ ਵਾਲੇ ਹੋ ਜਿਹੜੇ ਜਿਹੜੇ ਚਰਨਾਚ ਤੁਸੀਂ ਬੈਠੇ ਹੋ ਇਥੋਂ ਵਿਦਿਆ ਵਿਚਾਰੀ ਤਾਂ ਪਰਉਪਕਾਰੀ ਤੇ ਇਥੋਂ ਆਪਾਂ ਖੇਤ ਚ ਬਾੜੀ ਕਰਨ ਵੇਲੇ ਥੋੜੀ ਜੀ ਕਣਕ ਛੱਡ ਦਿੰਨੇ ਆ ਥੋੜਾ ਜਿਹਾ ਬਾਜਰਾ ਥੋੜਾ ਜਿਹਾ ਜਿਹੜਾ ਫਸਲ ਆ ਉਹਦਾ ਹਿੱਸਾ ਛੱਡ ਦਿੰਨੇ ਆ ਕਿ ਬੇਜ਼ਵਾਨੇ ਜਨੌਰ ਖਾ ਲੈਣਗੇ ਆਪਾਂ ਉਹ ਲੋਕ ਆ ਜੀ ਸਾਨੂੰ ਤਾਂ ਗੁਰੂ ਸਾਹਿਬ ਨੇ 20 ਰੁਪਏ ਦਾ ਲੰਗਰ ਬਖਸ਼ਿਆ ਸੀ ਉਹ 20 ਰੁਪਏ ਦੀ ਐਫ ਡੀ ਰਹਿੰਦੀ ਦੁਨੀਆ ਤੱਕ ਰਹੋਗੇ ਉਹ ਮੁੱਕਣੀ ਨਹੀਂ ਦੁਨੀਆ ਪਰ ਚ ਕੋਈ ਕੋਈ ਆਫਤ ਆ ਜੇ ਕੋਈ ਜੰਗ ਲੱਗ ਜੇ ਕੋਈ ਭਚਾਲ ਆ ਜੇ ਬਾਕੀ ਇੰਟਰਨੈਸ਼ਨਲ ਸੰਸਥਾਵਾਂ ਪਹੁੰਚਣ ਨਾ ਪਹੁੰਚਣ ਸਾਡਾ ਗੁਰੂ ਨਾਨਕ ਸਾਹਿਬ ਦਾ ਲੰਗਰ ਜ਼ਰੂਰ ਲੱਗ ਜਾਂਦਾ ਉੱਥੇ ਸਭ ਤੋਂ ਪਹਿਲਾਂ ਇਹ ਸਾਨੂੰ ਬਖਸ਼ਿਸ਼ ਹੈ ਪ੍ਰਮਾਤਮਾ ਦੀ ਇਹ ਧਰਤੀ ਨੂੰ ਬਖਸ਼ਿਸ਼ ਹੈ ਸੋ ਆਚਾਰੀਆ ਸਵਾਮੀ ਚੇਤਨਾਨ ਜੀ ਮੈਨੂੰ ਅਸ਼ੀਰਵਾਦ ਦਿੱਤਾ ਉਹਨਾਂ ਨੇ ਔਰ ਉਹਨਾਂ ਉਹਨਾਂ ਨੇ ਵੀ ਮੈਨੂੰ ਹੁਣ ਇਹੀ ਕਿਹਾ ਕਿ ਤੁਸੀਂ ਜੋ ਕਰ ਰਹੇ ਹੋ ਬਸ ਓਨੈਸਟੀ ਨਾਲ ਕਰਦੇ ਰਹੋ ਇਤੋਂ ਵੱਡਾ ਅਸ਼ੀਰਵਾਦ ਕੀ ਮਿਲ ਸਕਦਾ ਹੈ ਇਮਾਨਦਾਰੀ ਤੋਂ ਵੱਡਾ ਕੋਈ ਦੌਲਤ ਨਹੀਂ ਹੈਗੀ ਇਮਾਨਦਾਰੀ ਤੋਂ ਵੱਡੀ ਜੇ ਕਿਸੇ ਨੂੰ ਮਿਲ ਜੇ ਲੋਕ ਛੇਤੀ ਛੇਤੀ ਆਪਣੇ ਦਿਲਾਂ 'ਚ ਜਗ੍ਹਾ ਨਹੀਂ ਦਿੰਦੇ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਉਣ ਵਾਸਤੇ ਕੰਾਲਣਾ ਕਰਨੀਆਂ ਪੈਂਦੀਆਂ ਨੇ ਤਾਂ ਲੋਕ ਜਿਹੜੇ ਨੇ ਉਹ ਤੁਹਾਨੂੰ ਜਗ੍ਹਾ ਦਿੰਦੇ ਆ ਸਵਾਮੀ ਜੀ ਵਰਗੇ ਆ ਜਿਹੜੇ ਸਾਰੇ ਆ ਰੂਹਾਂ ਬੈਠੀਆਂ ਨੇ ਇਹਨਾਂ ਨੇ ਕਾਲਣਾ ਕਾਲੀਆਂ ਹੋਈਆਂ ਨੇ ਤਾਂ ਆਪਣੀ ਆਪਣੀ ਜਗ੍ਹਾ ਤੇ ਇਹਨਾਂ ਦੀ ਮੰਨਤਾ ਹੈ ਮੰਨਤਾ ਕੀ ਹੈ ਕਿ ਗੁਰੂ ਜੀ ਰਾਹ ਦੱਸ ਦੋ ਗੁਰੂ ਜਦੋਂ ਰਾਹ ਦਸੇਰੇ ਹੋਣ ਸ਼ਹੀਦ ਜਦੋਂ ਸਾਨੂੰ ਆਜ਼ਾਦੀਆਂ ਲੈਣ ਵਾਸਤੇ ਆਪਣੀਆਂ ਜਵਾਨੀਆਂ ਲੇਖੇ ਲਾਈਆਂ ਹੁਣ ਦੇਜਦੇ ਫਿਰ ਉਹ ਤੋਂ ਉਹ ਤੋਂ ਵੱਡਾ ਕੌਮ ਉਹ ਤੋਂ ਵੱਡੀ ਕੌਮ ਕਿਸਮਤ ਵਾਲੀ ਨਹੀਂ ਹੋ ਸਕਦੀ ਇੱਕ ਰਾਜਾ ਸੀ ਰਾਜਾ ਸੀ ਰਾਜੇ ਨੇ ਬੁਲਾਏ ਸਾਰੇ ਵਜ਼ੀਰ ਕਿ ਮੇਰੀ ਮਹਿਮਾ ਕਿਵੇਂ ਹੋ ਸਕਦੀ ਹੈ ਲੋਕ ਮੇਰੀ ਬੱਲੇ ਬੱਲੇ ਕਿਵੇਂ ਕਰ ਸਕਦੇ ਨੇ ਉਹ ਕਹਿੰਦੇ ਜੀ ਆਪਦੇ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਨੂੰ ਖੋਲ ਦੋ ਥੋੜੀ ਬੱਲੇ ਬੱਲੇ ਹੋ ਜਾਊਗੀ ਉਹ ਇੱਕ ਫਕੀਰ ਨੂੰ ਪਤਾ ਲੱਗ ਗਿਆ ਕਿ ਰਾਜਾ ਪੈਸੇ ਦਾ ਮਾਣ ਕਰਦਾ ਹੈ ਕਹਿੰਦਾ ਕੋਈ ਗੱਲ ਨਹੀਂ ਅਨਾਉਂਸਮੈਂਟ ਕਰਤੀ ਕਿ ਇੱਥੇ ਰਾਜਾ ਆਪਣੇ ਖਜ਼ਾਨੇ ਦਾ ਮੂੰਹ ਖੋਲੂਗਾ ਲਾਈਨ ਲੱਗ ਕੇ ਆ ਜਾਓ ਉਹ ਫਕੀਰ ਵੀ ਲਾਈਨ 'ਚ ਲੱਗ ਗਿਆ ਲੋਕਾਂ ਨੂੰ ਮੋਹਰਾ ਸੋਨਾ ਬੰਡੀਗੇ ਬੰਡੀਗੇ ਲੰਬੀ ਲਾਈਨ ਸੀ ਜਦੋਂ ਫਕੀਰ ਦੀ ਵਾਰੀ ਆਈ ਉਹਨੇ ਆਖਿਆ ਜੇ ਮੈਂ ਤਾਂ ਵਾਰੀ ਤਾਂ ਆ ਗਈ ਆਹ ਵਿਚਾਰਾ ਪਖਾਰੀ ਬੈਠਾ ਇੱਕ ਆਜਾ ਬੰਦਾ ਹੈ ਹੈਂਡੀਕੈਪਟ ਹੈ ਜੇ ਤਾਂ ਅਜੇ ਲਾਈਨ 'ਚ ਵੀ ਨਹੀਂ ਲੱਗਿਆ ਇਹ ਤਾਂ ਵਾਰੀ ਬਹੁਤ ਲੇਟ ਆਊ ਉਹਨੇ ਕੀ ਕੀਤਾ ਆਪ ਆਪ ਦੇ ਲਈ ਜਗ੍ਹਾ ਉਹ ਪਖਾਰੀ ਨੂੰ ਦੇਤੀ ਉਹ ਜਿਹੜਾ ਅਪਾਹਜ ਸੀ ਕਹਿੰਦਾ ਮੇਰੀ ਥਾਂ ਤੇ ਤੂੰ ਲੈ ਲਾ ਮੈਂ ਦੁਆਰੇ ਆ ਜਾਨਾ ਦੁਆਰੇ ਲਾਈਨ ਚ ਲੱਗ ਗਿਆ ਜੂ ਦੁਆਰੇ ਵਾਰੀ ਆਈ ਫੇਰ ਕੋਈ ਨਾ ਕੋਈ ਬੈਠਾ ਸੀ ਬੇਸਹਾਰਾ ਕਹਿੰਦਾ ਯਾਰ ਤੂੰ ਤਾਂ ਲਾਈਨ ਚ ਵੀ ਨਹੀਂ ਲੱਗਿਆ ਤੂੰ ਆ ਜਾ ਮੇਰੀ ਜਗ੍ਹਾ ਤੇ ਆ ਜਾ ਮੈਂ ਦੁਆਰੇ ਲਾਈਨ ਚ ਲੱਗ ਜਾਨਾ ਜਦੋਂ 15 20 ਵਾਰੀ ਐਦਾਂ ਕੀਤਾ ਸਾਰੇ ਸ਼ਹਿਰ ਚ ਰਾਜੇ ਦਾ ਕੋਈ ਨਾ ਹੀ ਨਾ ਲਵੇ ਉਹ ਫਕੀਰ ਦੀ ਬੱਲੇ ਬੱਲੇ ਕਿ ਇੱਕ ਬੰਦਾ ਯਾਰ ਆਪਦੀਆਂ ਵਾਰੀਆਂ ਹੀ ਦੇਈ ਜਾਂਦਾ ਹੈ ਕਮਾਲ ਹੈ ਫੇਰ ਲਾਈਨ ਚ ਲੱਗ ਜਾਂਦਾ ਹੈ ਵਾਰੀਆਂ ਉਹ ਰਾਜੇ ਨੂੰ ਕਿਸੇ ਨੇ ਦੱਸਿਆ ਕਿਆ ਹੋ ਗਿਆ ਰਾਜਾ ਬੜਾ ਗੁੱਸੇ ਚ ਹੋਇਆ ਕਹਿੰਦਾ ਯਾਰ ਖਜ਼ਾਨਾ ਮੈਂ ਲਟਾ ਰਿਆਂ ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਐ ਕੋਈ ਨਹੀਂ ਕਹਿੰਦਾ ਮੈਂ ਆਪ ਵੰਡਾਂ ਰਾਜਾ ਆਪ ਵੰਡਣ ਲੱਗ ਗਿਆ ਉਹ ਫਕੀਰ ਦੀ ਜਦੋਂ ਵਾਰੀ ਆਈ ਫਕੀਰ ਨੇ ਫੇਰ ਕਿਸੇ ਨੂੰ ਕਹਿਤਾ ਕਹਿੰਦਾ ਵੀ ਤੂੰ ਆ ਜਾ ਤੂੰ ਆ ਜਾ ਮੈਂ ਬਾਦ ਦੁਆਰੇ ਆ ਜੰਨਾ ਉਹ ਰਾਜਾ ਕਹਿੰਦਾ ਗੱਲ ਸੁਣ ਬਾਬਾ ਤੂੰ ਸਵੇਰ ਦਾ ਲੱਗਿਆ ਇਹ ਕੰਮ ਕਰਨ ਜਦੋਂ ਤੇਰੀ ਵਾਰੀ ਆਉਂਦੀ ਐ ਤੂੰ ਕਿਸੇ ਹੋਰ ਨੂੰ ਦੇ ਦਿੰਨਾ ਤੇ ਫੇਰ ਲਾਈਨ ਚ ਲੱਗ ਜੰਨਾ ਇਹ ਇਹ ਤੇਰੇ ਤੇ ਕਾਰਵਾਈ ਹੋਊ ਕਹਿੰਦਾ ਗੱਲ ਸੁਣੋ ਮਹਾਰਾਜ ਸਾਹਿਬ ਦੋਨੇ ਇੱਕੋ ਜਿਹੇ ਆ ਕਹਿੰਦੇ ਕਿਵੇਂ ਕਹਿੰਦਾ ਤੇਰੇ ਕੋਲੇ ਖਜ਼ਾਨਾ ਹੈ ਮੇਰੇ ਕੋਲੇ ਵਾਰੀ ਹੈ ਤੂੰ ਖਜ਼ਾਨਾ ਵੰਡੀ ਜਨਾ ਮੈਂ ਵਾਰੀ ਵੰਡੀ ਜਨਾ ਦੇਖਦੇ ਆ ਕਿਹਦੀ ਪਹਿਲਾਂ ਜਿਹੜੀ ਆ ਸਲਤਨਤ ਖਤਮ ਹੁੰਦੀ ਹੈ ਵਾਰੀਆਂ ਕਿਦੋਂ ਮੁੱਕਣਗੀਆਂ ਜੀ ਕਹਿੰਦਾ ਤੂੰ ਖਜ਼ਾਨਾ ਵੰਡ ਦੇਖਦੇ ਆ ਤੇਰਾ ਖਜ਼ਾਨਾ ਪਹਿਲਾਂ ਮੁੱਕਦਾ ਜਾਂ ਮੇਰੀ ਵਾਰੀ ਪਹਿਲਾਂ ਮੁੱਕਦੀ ਹੈ ਸੋ ਇਹ ਫਕੀਰ